ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਆ ਇੰਡੀਗੋ ਦੀਆਂ ਫਲਾਈਟਾਂ ਇੰਨੀਆਂ ਜਿਹੜੀਆਂ ਰੱਦ ਹੋਈਆਂ ਨੇ, ਬੜਾ ਰੌਲਾ ਪਿਆ, ਲੋਕ ਪਰੇਸ਼ਾਨ ਹੋਏ ਹੈ, ਗਾਲਾਂ ਕੱਢਦੇ ਹੈ ਤੇ ਬਹੁਤ ਕੁਛ ਹੈ। ਇਸ ਸਾਰੇ ਵਰਤਾਰੇ ਦੇ ਵਿੱਚ ਸਾਡੇ ਪੰਜਾਬ ਦੀ ਜਿਹੜੀ ਉੱਘੀ ਫਿਲਮ ਹਸਤੀ ਹੈਗੀ ਹੈ ਗੁਲ ਪਨਾਗ, ਬਹੁਤ ਵੱਡੇ ਮਿਲਟਰੀ ਦੇ ਅਫਸਰ ਦੀ ਬੇਟੀ ਹੈ, ਤੇ ਉਸ ਨੇ ਕੱਲ੍ਹ ਇੱਕ ਗੱਲ ਕਹੀ ਕਿ ਵੀ ਜਿਹੜੀ ਇਹ ਸਾਰੀ ਗੱਲ ਦਾ ਜਿਹੜਾ ਰੌਲਾ ਹੈ ਉਹ ਹੋਰ ਰੌਲੇ 'ਚ ਉਲਝਾ ਲਿਆ ਵੀ ਰਿਫੰਡ ਦੇ ਰਹੇ ਹਾਂ ਜੀ, ਇੰਨੇ ਕਰੋੜ ਰਿਫੰਡ ਦੇਤਾ, ਇਨਕੁਆਇਰੀ ਹੋ ਰਹੀ ਹੈ ਜੀ, ਜਿਹੜੇ ਕਿਰਾਏ ਦੇ ਉੱਤੇ ਅਸੀਂ ਨੇ ਇੱਕ ਲਿਮਟ ਲਾਤੀ ਵੀ ਇੱਦੂ ਵੱਧ ਨਹੀਂ ਲੈਣਾ, ਫਲਾਣਾ ਧਮਕਾ। ਜਿਹੜਾ ਅਸਲੀ ਗਿਰੀ ਮੁੱਦਾ ਹੈਗਾ ਉਹ ਵਿੱਚੋਂ ਛੱਡ ਹੀ ਦਿੱਤਾ, ਉਹਦੇ 'ਤੇ ਬਹਿਸ ਹੀ ਨਹੀਂ ਹੋ ਰਹੀ। ਉਹ ਅਸਲੀ ਮੁੱਦਾ ਕੀ ਹੈ ਵੀ ਜਿਹੜੇ ਪਾਇਲਟ ਨੇ ਉਹ ਥੱਕਦੇ ਹੈ, ਉਹਨਾਂ ਦੇ ਕੰਮ ਦੇ ਘੰਟੇ ਜ਼ਿਆਦਾ ਨੇ, ਅਤੇ ਜਿਹੜੇ ਪੈਸੰਜਰਸ ਨੂੰ ਉਹ ਲੈ ਕੇ ਜਾਂਦੇ ਇੱਕ ਥਾਂ ਤੋਂ ਦੂਜੀ ਥਾਂ, ਉਹਨਾਂ ਦੀ ਸੇਫਟੀ ਜਿਹੜੀ ਹੈ ਉਹ ਵੀ ਖਤਰੇ 'ਚ ਪੈਂਦੀ ਹੈ। ਸੋ ਇਸ ਕਰਕੇ ਇਹ ਜਿਹੜਾ ਮੁੱਦਾ ਇਹਨੂੰ ਪਿਛਾਂਹ ਸਿੱਟਤਾ। ਅਤੇ ਅੱਗੇ ਇਹ ਵੀ ਹੈ ਵੀ ਗੁਲ ਪਨਾਗ ਜਿਹੜੀ ਹੈ ਉਹ ਸਿਰਫ ਇੱਕ ਅਭਿਨੇਤਰੀ ਹੀ ਨਹੀਂ, ਇੱਕ ਫੌਜੀ ਅਫਸਰ ਦੀ ਬੇਟੀ ਹੀ ਨਹੀਂ, ਉਹ ਖੁਦ ਵੀ ਇੱਕ ਟ੍ਰੇਨਡ ਪਾਇਲਟ ਹੈ। ਅਤੇ ਉਹਦਾ ਜਿਹੜਾ ਪਤੀ ਹੈ ਰਿਸ਼ੀ ਅਟਾਰੀ, ਜਿਹੜਾ ਸ਼ਾਮ ਸਿੰਘ ਅਟਾਰੀ ਵਾਲੇ ਦਾ ਦੇ ਪਰਿਵਾਰ ਚੋਂ ਹੈ, ਉਹ ਉਹ ਆਪ ਖੁਦ ਅੱਜ ਦੇ ਮੌਜੂਦਾ ਇੰਡੀਗੋ ਦਾ ਇੱਕ ਪਾਇਲਟ ਹੈ। ਸੋ ਉਹਨੂੰ ਪਾਇਲਟਾਂ ਦੀਆਂ ਸਮੱਸਿਆਵਾਂ ਦਾ ਪਤਾ ਹੈ ਅਤੇ ਉਹ ਪਾਇਲਟ ਦੀ ਸਮੱਸਿਆ ਪਾਇਲਟ ਦੀ ਸਮੱਸਿਆ ਘੱਟ ਅਤੇ ਉਸ ਦੇ ਵਿੱਚ ਸਵਾਰੀਆਂ ਜਿਹੜੀਆਂ ਸਫ਼ਰ ਕਰਦੀਆਂ ਨੇ ਜਹਾਜ਼ਾਂ 'ਚ, ਉਹਨਾਂ ਦੀ ਸਮੱਸਿਆ ਜ਼ਿਆਦਾ ਹੈ। ਜੇ ਪਾਇਲਟ ਦੀ ਕੋਈ ਗਲਤੀ ਹੋ ਜੇ ਉਹਦੀ ਥਕਾਨ ਕਰਕੇ ਕਿਸੇ ਕਰਕੇ, ਤਾਂ ਸਾਰਿਆਂ ਦੀ ਜਾਨ ਖਤਰੇ 'ਚ ਹੈ। ਅਤੇ ਉਹ ਜਿਹੜੀ ਸੇਫਟੀ ਕਰਕੇ ਉਹਨਾਂ ਨੇ ਬਣਾਏ ਸੀ ਉਹ ਜਿਹੜੇ ਨਿਯਮ ਹੈ, ਉਹ ਇਸ ਦਬਾਅ ਦੇ ਨਾਲ ਇੰਡੂ ਇੰਡੀਗੋ ਨੇ ਉਹਨਾਂ ਨੂੰ ਪਿਛਾਂਹ ਹਟਵਾ ਦਿੱਤਾ ਕਿ ਲੋਕ ਬਹੁਤ ਪਰੇਸ਼ਾਨ ਨੇ, ਲੋਕ ਬਹੁਤ ਪਰੇਸ਼ਾਨ ਨੇ। ਜਾਣੀ ਲੋਕਾਂ ਨੂੰ ਪਰੇਸ਼ਾਨੀ ਪੈਦਾ ਕਰਕੇ ਬਲੈਕਮੇਲ ਕਰ ਰਹੀ ਹੈ ਜਾਂ ਸਰਕਾਰ ਖੁਦ ਵੀ ਬਲੈਕਮੇਲ ਹੋਣਾ ਚਾਹੁੰਦੀ ਹੈ। ਦੂਜਾ ਇਹ ਸਾਡੇ ਪੰਜਾਬ ਦੇ ਵਿੱਚ ਇੱਕ ਮਹਾ ਇੱਕ ਕਹਾਵਤ ਹੈ ਵੀ ਉਹ ਕਿਹੜੀ ਗਲੀ ਜਿੱਥੇ ਭਾਗੋ ਨਹੀਂ ਖਲੀ। ਜਾਣੀ ਦੇਸ਼ ਦਾ ਕਿਹੜਾ ਉਹ ਖੇਤਰ ਹੈ ਜਿੱਥੇ ਕਿਤੇ ਕੋਈ ਗੜਬੜ ਹੋਵੇ ਅਤੇ ਉਹਦੇ 'ਚ ਅਡਾਨੀ ਜੀ ਦਾ ਚਿਹਰਾ ਅੱਗੇ ਜਾਂ ਪਿੱਛੇ ਜਾਂ ਖੱਬੇ ਜਾਂ ਸੱਜੇ, ਉੱਤੇ ਜਾਂ ਥੱਲੇ ਕਿਤੇ ਨਾ ਕਿਤੇ ਤੁਹਾਨੂੰ ਨਜ਼ਰ ਨਾ ਆਵੇ। ਇਸ ਸਾਰੇ ਦੇ ਵਿੱਚ ਵੀ ਜਿਹੜੇ ਨਿਊਜ਼ ਰੂਮ ਹੈ ਉਸ ਨੇ ਇੱਕ ਖਬਰ ਲਾਈ ਹੈ ਵੀ ਅਡਾਨੀ ਡਿਫੈਂਸ ਸਿਸਟਮ ਜਿਹੜਾ ਹੈ ਐਂਡ ਟੈਕਨੋਲੋਜੀਜ਼ ਲਿਮਟਿਡ, ਅਡਾਨੀ the the company, ਉਸ ਨੇ ਇੱਕ ਹੋਰ ਪ੍ਰਾਈਮ ਐਰੋ ਸਰਵਿਸ ਦੇ ਨਾਲ ਮਿਲ ਕੇ ਜਿਹੜੀ ਇੱਕ ਫਲਾਈਟ ਦੀ ਟ੍ਰੇਨਿੰਗ ਦੇਣ ਵਾਲੇ ਸਾਈਮੂਲੇਟਰ ਮਸ਼ੀਨਾਂ ਨੇ, ਟੈਕਨੀਕ ਹੈ, ਉਸ ਨੂੰ ਅੱਠ ਸੌ ਵੀਹ ਕਰੋੜ 'ਚ ਖਰੀਦਣ ਦਾ ਸੌਦਾ ਸਿਰੇ ਚਾੜ੍ਹ ਲਿਆ। ਤੇ ਜਿਹੜੇ ਪਾਇਲਟ, ਕਿਉਂਕਿ ਨਵੇਂ ਨਿਯਮਾਂ ਅਨੁਸਾਰ ਵੱਧ ਪਾਇਲਟਾਂ ਦੀ ਲੋੜ ਪੈਣੀ ਹੈ ਤੇ ਵੱਡੀ ਕੰਪਨੀ ਹੋਣ ਕਰਕੇ ਇੰਡੀਗੋ ਨੂੰ ਜ਼ਿਆਦਾ ਲੋੜ ਪੈਣੀ ਹੈ, ਤੇ ਉਹ ਪਾਇਲਟਾਂ ਦੀ ਟ੍ਰੇਨਿੰਗ ਦੇਣ ਵਾਸਤੇ ਜਿਹੜੀ ਉਹਦੀ ਜਿਹਦੇ ਨਾਲ ਸਮਝੌਤਾ ਕੀਤਾ, ਉਹਨਾਂ ਕੋਲ ਗਿਆਰਾਂ ਉਹ ਮਸ਼ੀਨਾਂ ਨੇ, ਸਤਾਰਾਂ ਟ੍ਰੇਨਿੰਗ ਵਾਲੇ ਏਅਰਕ੍ਰਾਫਟ ਨੇ। ਸੋ ਉਹ ਉਹਦੇ ਨਾਲ ਸਮਝੌਤਾ ਹੋਊਗਾ, ਫਿਰ ਉਹ ਉੱਥੇ ਟ੍ਰੇਨਿੰਗ ਦਿਵਾਉਣਗੇ ਤੇ ਉਦੋਂ ਬਾਅਦ ਜਾਣੀ ਅਡਾਨੀ ਜੀ ਦਾ ਕਾਰੋਬਾਰ ਚੱਲਣਾ, ਇਸ ਕਰਕੇ ਉਹਨੂੰ ਇਹ ਟਾਈਮ ਦੇ ਦਿੱਤਾ ਵੀ ਤੂੰ ਹੁਣ ਦੁਬਾਰਾ ਫਰਵਰੀ ਤੱਕ ਕਰ ਲੈ ਕੰਮ। ਸੋ ਵਿੱਚ ਅਡਾਨੀ ਦਾ ਵੀ ਕਿਤੇ ਨਾ ਕਿਤੇ ਇੰਟਰਸਟ ਇਹਦੇ ਵਿੱਚ ਸਾਰੀ ਗੱਲ ਦੇ ਵਿੱਚ ਹੈਗਾ। ਦੂਸਰੀ ਗੱਲ, ਅੱਜ ਸੰਯੁਕਤ ਕਿਸਾਨ ਮੋਰਚਾ ਜਿਹੜਾ ਹੈ ਸਾਰੇ ਪੰਜਾਬ ਦੇ ਵਿੱਚ ਜਿਹੜਾ ਬਿਜਲੀ ਬੋਰਡ ਦੇ ਜਿਹੜੇ ਸਬ ਡਿਵੀਜ਼ਨਲ ਆਫਿਸ ਨੇ ਤੇ ਡਿਵੀਜ਼ਨਲ ਆਫਿਸ ਨੇ, ਉੱਥੇ ਉਹਨਾਂ ਦੇ ਘਿਰਾਓ ਕਰੂਗਾ ਤੇ ਉੱਥੇ ਬਿਜਲੀ ਬਿੱਲ ਦੋ ਹਜ਼ਾਰ ਪੱਚੀ ਨੂੰ ਸਾੜਿਆ ਜਾਊਗਾ। ਤੇ ਨਾਲ ਦੀ ਨਾਲ ਇਹ ਜਿਹੜਾ ਸੀਡ ਬਿੱਲ ਜਿਹਦੇ ਉੱਤੇ ਅਸੀਂ Sangram TV ਵੱਲੋਂ ਕੱਲ੍ਹ ਗੱਲ ਕੀਤੀ ਸੀਗੀ, ਉਸ ਸੀਡ ਬਿੱਲ ਦੇ ਵੀ ਜਿਹੜਾ ਉਸ ਨੂੰ ਵੀ ਸਾੜਿਆ ਜਾਊਗਾ, ਉਹਨਾਂ ਦੇ ਖਰੜਿਆਂ ਨੂੰ। ਸੋ ਉਹਦੇ ਵਿੱਚ ਬਿਜਲੀ ਮੁਲਾਜ਼ਮ ਵੀ ਵੱਡੀ ਗਿਣਤੀ 'ਚ ਉਹਨਾਂ ਮੁਜ਼ਾਹਰਿਆਂ ਧਰਨਿਆਂ 'ਚ ਸ਼ਾਮਲ ਹੋਣਗੇ। ਅਸੀਂ ਸਮਝਦੇ ਹਾਂ ਵੀ ਇਹ ਗੱਲ ਨੂੰ ਜੇ ਆਪਾਂ ਇਹਦੇ ਨਾਲ ਜੋੜ ਕੇ ਦੇਖੀਏ ਵੀ ਜਿਹੜਾ ਨਵਾਂ ਬਿੱਲ ਹੈ ਬਿਜਲੀ ਬਿੱਲ, ਉਹਦੇ ਵਿੱਚ ਪੈਦਾ ਤਾਂ ਜਿਵੇਂ ਕਰ ਰਿਹਾ ਹੋ ਰਹੀ ਹੈ ਪਹਿਲਾਂ ਵੀ, ਕੋਈ ਸਰਕਾਰ ਕਰਦੀ ਹੈ, ਕੋਈ ਪ੍ਰਾਈਵੇਟ ਕੰਪਨੀਆਂ, ਜਿਹੜੀ ਉਹਦੀ ਟਰਾਂਸਮਿਸ਼ਨ ਹੈ ਉਹ ਸਰਕਾਰੀ ਹੈ, ਤੇ ਜਿਹੜੀ ਅੱਗੇ ਡਿਸਟਰੀਬਿਊਸ਼ਨ ਹੈ ਉਹਦੇ 'ਚ ਅੱਡ ਅੱਡ ਲੋਕਾਂ ਨੂੰ ਲਾ ਦੇਣਾ ਵੀ ਤੂੰ ਐ ਇਸ ਥਾਂ ਨੂੰ ਫਲਾਣਾ ਸਪਲਾਈ ਕਰੂਗਾ, ਇਹਨੂੰ ਤਾਂ ਜਿਹੜੇ ਜਿਹੜੇ ਠੇਕਾ ਲੈਣਗੇ ਜਾਂ ਕਿਵੇਂ। ਸੋ ਉਹ ਜਿਹੜੀ ਚੀਜ਼ ਹੈ ਉਹਦੇ ਵਿੱਚ ਇਹੀ ਹੈ ਵੀ ਉਹਨਾਂ 'ਚ ਮੁਕਾਬਲਾ ਹੋਊਗਾ, ਤੁਹਾਨੂੰ ਠੀਕ ਬਿਜਲੀ ਮਿਲੂਗੀ, ਫਲਾਣਾ ਹੋਊਗਾ, ਆਹੀ ਮੁਕਾਬਲਾ ਹੋਊਗਾ ਜਿਹੜਾ ਇੰਡੀਗੋ ਦੇ ਵਿੱਚ ਹੋਇਆ ਹੈਗਾ। ਸੋ ਉਹ ਕਿਸਾਨਾਂ ਨੂੰ ਪਹਿਲਾਂ ਹੀ ਪਤਾ ਹੈ, ਉਹਨਾਂ ਨੇ ਇਸ ਨੂੰ ਸਟੱਡੀ ਕੀਤਾ ਹੋਇਆ। ਕਿਸਾਨ ਇਕੱਲੇ ਨਹੀਂ, ਉਹ ਸਾਰੇ ਜਿਹੜੇ ਜਿੰਨੇ ਵੀ ਅਸੀਂ ਨਾਗਰਿਕ ਹਾਂ, ਸਾਨੂੰ ਸਾਰਿਆਂ ਨੂੰ ਉਹਨੇ ਪ੍ਰਭਾਵਿਤ ਕਰਨਾ ਹੈਗਾ। ਸੋ ਇਸ ਲਈ ਉਹਨਾਂ ਦੇ ਬਿੱਲ ਸਾੜੇ ਜਾਣੇ ਤੇ ਅਸੀਂ Sangram TV ਵੱਲੋਂ ਇਸ ਗੱਲ ਦੀ ਪੂਰੀ ਹਮਾਇਤ ਕਰਦੇ ਹਾਂ। ਤੇ ਤੀਜੀ ਗੱਲ, ਅਗਲੀ ਗੱਲ ਦੋਸਤੋ ਤੁਹਾਡੇ ਨਾਲ ਇਹ ਸਾਂਝੀ ਕਰਨੀ ਹੈ। ਕੱਲ੍ਹ ਇੱਕ ਬੜੀ ਮੰਦਭਾਗੀ ਘਟਨਾ ਹੋਈ ਹੈ। ਕੱਲ੍ਹ ਸਵੇਰੇ ਜਿਹੜੀ ਜਿਹੜੀ ਕੱਲ੍ਹ ਵਾਲੀ ਰਾਤ ਲੰਘੀ, ਅੱਜ ਦੀ ਰਾਤ ਤੋਂ ਪਹਿਲੀ ਰਾਤ, ਇਸ ਰਾਤ ਦੇ ਵਿੱਚ ਗੋਆ ਦੇ ਇੱਕ ਨਾਈਟ ਕਲੱਬ ਦੇ ਵਿੱਚ ਅੱਗ ਲੱਗ ਗਈ ਤੇ ਅੱਗ ਲੱਗ ਗਈ ਉਦੋਂ ਪਹਿਲਾਂ ਉੱਥੇ ਡਾਂਸ ਗਾਣਾ ਚੱਲ ਰਿਹਾ, ਜੋ ਕੁਝ ਹੁੰਦਾ ਇਹਨਾਂ ਕਲੱਬਾਂ 'ਚੋਂ ਸਾਰਾ ਕੁਝ ਹੋ ਰਿਹਾ, ਤੇ ਪੱਚੀ ਲੋਕ ਸੜ ਕੇ ਮਰ ਗਏ ਵਿਚਾਰੇ। ਉਹਨਾਂ 'ਚ ਵੀਹ ਲੋਕ ਜਿਹੜੇ ਹੈ ਉਹ ਉੱਥੋਂ ਦੇ ਸਟਾਫ ਦੇ ਮੈਂਬਰ ਨੇ ਤੇ ਪੰਜ ਜਿਹੜੇ ਉੱਥੇ ਗਏ ਹੋਏ ਸੀਗੇ ਯਾਤਰੀ ਸੈਲਾਨੀ, ਉਹ ਉਹ ਉਹਨਾਂ ਦੀ ਵਿਚਾਰਿਆਂ ਦੀ ਮੌਤ ਹੋ ਗਈ। ਅਸੀਂ ਉਹਨਾਂ ਸਾਰੇ ਪਰਿਵਾਰਾਂ ਨਾਲ ਦਿਲੀ ਹਮਦਰਦੀ ਪ੍ਰਗਟ ਕਰਦੇ ਹਾਂ। ਪਰ ਜਿਹੜੀਆਂ ਗੱਲਾਂ ਵਿੱਚ ਨਿਕਲ ਕੇ ਆ ਰਹੀਆਂ ਨੇ ਵੀ ਉਹ ਕਲੱਬ ਉੱਥੇ ਬੀਜੇਪੀ ਦਾ ਰਾਜ ਹੈ, ਆਪਦੀ ਜਾਨ 'ਚ ਕਹਿਣ ਨੂੰ ਉਹ ਬਹੁਤ ਬੜਾ ਸਾਫ਼ ਸੁਥਰਾ ਰਾਜ ਦਿੰਦੇ ਹੈ, ਡਬਲ ਇੰਜਣ ਦੀ ਵੀ ਸਰਕਾਰ ਹੈ, ਕੋਈ ਇੰਜਣਾਂ ਦਾ ਕਸਰ ਨਹੀਂ, ਇੰਜਣ ਬੜੇ ਸਟਰੋਂਗ ਨੇ, ਪਰ ਇਹਦੇ ਬਾਵਜੂਦ ਉਸ ਕੋਲ ਜਿਹੜਾ ਫਾਇਰ ਡਿਪਾਰਟਮੈਂਟ ਦੀ ਐਨ ਓ ਸੀ ਹੋਣੀ ਚਾਹੀਦੀ ਹੈ ਉਹ ਹੈ ਨਹੀਂ, ਅਤੇ ਉਹਦੇ ਜਿਹੜਾ ਉਹਦੇ ਕੋਲ ਸ਼ਰਾਬ ਵੇਚਣ ਦੀ ਮਨਜ਼ੂਰੀ ਹੈ ਨਹੀਂ, ਸ਼ਰਾਬ ਵਰਤੀ ਜਾ ਰਹੀ ਹੈ। ਹਾਲਾਂਕਿ ਸ਼ਰਾਬ ਦਾ ਤਾਂ ਕਸੂਰ ਸਿੱਧਾ ਦਿਸਦਾ ਨਹੀਂ ਗਾ, ਫਾਇਰ ਵਾਲੀ ਗੱਲ ਜ਼ਰੂਰ ਹੈਗੀ ਹੈ ਵੀ ਉਹਦੇ 'ਚ ਫਾਇਰ ਸੇਫਟੀ ਦੇ ਜਿਹੜੇ ਨੋਰਮ ਹੈ ਉਹ ਪੂਰੇ ਕਰਦੇ ਸੀ ਕਿ ਨਹੀਂ ਪਤਾ ਨਹੀਂ। ਅਗਲੀ ਗੱਲ ਇਹ ਵੀ ਪਤਾ ਲੱਗੀ ਹੈ ਕਿ ਵੀ ਉਹ ਜਿਹੜਾ ਉੱਥੇ ਬਾਹਰ ਨਿਕਲਣ ਲਈ ਜਿਹੜਾ ਗੇਟ ਆ ਉਹ ਇੱਕੋ ਹੀ ਹੈ, ਹੋਰ ਕੋਈ ਗੇਟ ਨਹੀਂ ਗਾ। ਜਦੋਂ ਅਜਿਹੀ ਅਵਸਥਾ ਹੁੰਦੀ ਹੈ ਤਾਂ ਲੋਕ ਬਚਣ ਉਹਦੇ ਲਈ ਜਿੰਨਾ ਠੀਕ ਐਗਜ਼ਿਟ ਹੋਣ, ਉਹਨਾਂ ਦੇ ਬਾਹਰ ਨਿਕਲਣ ਦੇ ਰਸਤੇ ਹੋਣ, ਉਹਨਾਂ ਲੋਕਾਂ ਦੀ ਸੇਫਟੀ ਹੁੰਦੀ ਹੈ। ਜਾਣੀ ਹੁਣ ਉਸੇ ਮਾਲਕ ਦਾ ਇੱਕ ਹੋਰ ਹੈ, ਉਹਨੂੰ ਤਾਂ ਬੰਦ ਕਰਤਾ ਅਤੇ ਇਹਦੇ 'ਤੇ ਕੋਈ ਇਨਕੁਆਇਰੀ ਹੋ ਗਈ। ਕੀ ਸਾਰੇ ਦੇ ਸਾਰੇ ਨਾਈਟ ਕਲੱਬ ਦੇਖ ਲਏ ਤੁਸੀਂ ਵੀ ਉਹਨਾਂ ਸਾਰਿਆਂ ਕੋਲ ਕੀ ਕੁਛ ਹੈ? ਇਕੱਲੇ ਨਾਈਟ ਕਲੱਬ ਨਹੀਂ, ਸਾਰੀਆਂ ਵੀ ਜਿੰਨੀਆਂ ਸੰਸਥਾਵਾਂ ਨੇ। ਤੁਹਾਡੀ ਆਪਣੀ ਸਰਕਾਰ ਦੀ ਨਿਗਰਾਨੀ ਕਿੱਥੇ ਹੈ? ਊਂ ਤੁਸੀਂ ਇਕੱਲੇ ਇਕੱਲੇ ਸ਼ਹਿਰੀ ਦੀ ਨਿਗਰਾਨੀ ਕਰਨੀ ਚਾਹੁੰਦੇ ਹੋ, ਜਿਹੜਾ ਜਿਹੜੇ ਉਹ ਐਪ ਪਾ ਕੇ ਸਾਡੇ ਫੋਨਾਂ 'ਚ, ਅਤੇ ਆਹ ਗੱਲਾਂ ਦੀ ਨਿਗਰਾਨੀ ਜਿੱਥੇ ਸ਼ਹਿਰੀਆਂ ਦਾ ਬਚਾਅ ਹੋਣਾ ਹੈਗਾ ਉੱਥੇ ਨਿਗਰਾਨੀ ਤੁਹਾਡੀ ਭੋਰਾ ਨਹੀਂ, ਲੋਕਾਂ ਦੀਆਂ ਜਾਨਾਂ ਨਾਲ ਖੇਡਦੇ ਹੋ ਤੁਸੀਂ। ਸੋ ਜੇ ਜਿਹੜੇ ਕੰਮ ਤੁਹਾਨੂੰ ਕਰਨੇ ਚਾਹੀਦੇ ਆ ਉਹ ਤੁਸੀਂ ਕਰਦੇ ਨਹੀਂ, ਜਿਹੜੇ ਨਹੀਂ ਕਰਨੇ ਚਾਹੀਦੇ ਉਹ ਤੁਸੀਂ ਕਰਦੇ ਹੋ, ਬਿਲਕੁਲ ਹੀ ਗਲਤ ਹੈ ਇਹ। ਸੋ ਇਹਦਾ ਦੇਖਦੇ ਹਾਂ ਕੀ ਹੁੰਦਾ, ਜਾਂਚ ਦੇ ਹੁਕਮ ਹੋ ਗਏ ਆ ਵੈਸੇ ਹੁਣ ਤਾਂ। ਲਾਸਟ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਦੋਸਤੋ, ਉਹ ਉੱਤਰਾਖੰਡ ਬਾਰੇ ਹੈ। ਪਹਿਲਾਂ ਵੀ ਕਈ ਵਾਰ ਤੁਹਾਡੇ ਨਾਲ ਇਸ ਗੱਲ 'ਤੇ, ਇਸ ਵਿਸ਼ੇ 'ਤੇ ਗੱਲ ਕੀਤੀ ਹੈ ਵੀ ਜਿਹੜਾ ਵੀ ਸਾਡੇ ਆ ਪਹਾੜ ਨੇਗੇ, ਉੱਤਰਾਖੰਡ ਦੇ ਹੋਏ, ਹਿਮਾਚਲ ਦੇ ਹੋਏ, ਕੁਛ ਹਿੱਸਾ ਜੰਮੂ ਕਸ਼ਮੀਰ ਦਾ ਵੀ ਹੋਇਆ, ਇਹ ਪਹਾੜ ਪਹਾੜਾਂ ਦਾ ਜਿਹੜਾ ਸੁਭਾਅ ਹੈਗਾ ਉਹ ਉਸ ਤਰ੍ਹਾਂ ਦੇ ਪੱਕੇ ਪਹਾੜ ਨਹੀਂ ਹੈ ਕਿ ਜਿਹੜੇ ਬਹੁਤ ਜ਼ਿਆਦਾ ਪ੍ਰੈਸ਼ਰ ਨੂੰ ਝੱਲ ਜਾਣ। ਇੱਥੇ ਜਾਣ ਆਉਣ ਦੇ ਜਿਹੜੀਆਂ ਛੋਟੀਆਂ ਸੜਕਾਂ ਨੇ ਉਹ ਇਹਦੇ ਲਈ ਠੀਕ ਨੇ। ਜਦੋਂ ਅਸੀਂ ਵੱਡੇ ਵੱਡੇ ਪ੍ਰੋਜੈਕਟ ਲਾ ਕੇ, ਸੁਰੰਗਾਂ ਪੱਟ ਕੇ, ਚੌੜੀਆਂ ਸੜਕਾਂ ਕਰਕੇ ਇਹਨਾਂ ਪਹਾੜਾਂ ਨੂੰ ਖੋਖਲੇ ਕਰਦੇ ਹਾਂ, ਤਾਂ ਜਿਹੜੀਆਂ ਬਰਸਾਤਾਂ ਦੇ ਦਿਨਾਂ ਦੇ ਵਿੱਚ ਢਿੱਗਾਂ ਡਿੱਗਣ ਦੇ, ਸਾਰੇ ਦਾ ਸਾਰਾ ਪਹਾੜ ਡਿੱਗ ਕੇ ਆਉਂਦਾ, ਕਿਵੇਂ ਹੜ੍ਹਿਆ ਆਉਂਦਾ ਪਾਣੀ ਗਾਹਾਂ 'ਤੇ ਸ਼ਹਿਰ ਦੇ ਸ਼ਹਿਰ ਨੂੰ ਹੜ੍ਹਾ ਕੇ ਲਿਜਾਂਦਾ ਵਗੈਰਾ, ਇਹ ਜਿਹੜੀਆਂ ਅਸੀਂ ਤਸਵੀਰਾਂ ਵੀਡੀਓਜ਼ ਦੇਖਦੇ ਹਾਂ ਬੜੀਆਂ ਦੁਖਦਾਈ ਇੰਨੀਆਂ ਜ਼ਿਆਦਾ, ਉਹਦੇ ਪਿੱਛੇ ਕਾਰਨ ਹੈ ਜਿਹੜਾ ਉਹ ਇਹਨਾਂ ਪਹਾੜਾਂ ਦੇ ਵਿੱਚ ਚੱਲਦੇ ਜਿਹੜੇ ਸਰਕਾਰੀ ਪ੍ਰੋਜੈਕਟ ਹੈ ਉਹ ਨੇ। ਹੁਣ ਦੀ ਤਾਜ਼ੀ ਗੱਲ ਇਹ ਹੈ ਕਿ ਉੱਤਰਾਖੰਡ ਦੀ ਦੇ ਜਿਹੜੇ ਆਰ ਐਸ ਐਸ ਨਾਲ ਜੁੜਿਆ ਹੋਇਆ ਇੱਕ ਮੰਚ ਹੈ ਜਿਹਨੂੰ ਸਵਦੇਸ਼ੀ ਜਾਗਰਣ ਮੰਚ ਕਹਿੰਦੇ ਹੈ, ਅਤੇ ਉਸ ਸਵਦੇਸ਼ੀ ਜਾਗਰਣ ਮੰਚ ਨੇ ਆਪਣੀ ਇੱਕ ਯਾਤਰਾ ਕੱਢੀ ਵੀ ਇਸ ਇਹਨਾਂ ਪਹਾੜਾਂ ਨੂੰ ਬਚਾਇਆ ਜਾਣਾ ਚਾਹੀਦਾ। ਹਾਲਾਂਕਿ ਸਰਕਾਰ ਵੀ ਉੱਥੇ ਉਸੇ ਤਰ੍ਹਾਂ ਹੀ ਡਬਲ ਇੰਜਣ ਦੀ ਹੈ, ਕਿਉਂਕਿ ਇੰਜਣਾਂ ਦੀ ਤਾਂ ਕਸਰ ਹੈ ਨਹੀਂ ਨਾ ਕੋਈ ਅਸਲ 'ਚ। ਉਹ ਡਬਲ ਇੰਜਣ ਦੀ ਸਰਕਾਰ ਹੈ, ਗਾਹੇ ਬਗਾਹੇ ਮੁਸਲਮਾਨ ਵਿਰੋਧੀ ਬੜੀਆਂ ਗਤੀਵਿਧੀਆਂ ਕਰਦੀ ਹੈ, ਪਰ ਜਿਹੜੀ ਅਸਲੀ ਗੱਲ ਹੈ ਉਹਨੂੰ ਸੁਣਦੀ ਨਹੀਂ। ਇਹ ਤਾਂ ਆਰ ਐਸ ਐਸ ਦੀ ਜਥੇਬੰਦੀ ਹੈ, ਇਹਦੀ ਵੀ ਗੱਲ ਸੁਣ ਲੈ, ਸਾਡੀ ਨਹੀਂ ਸੁਣਨੀ ਕੋਈ ਗੱਲ ਨਹੀਂ, ਉਹ ਇਹਨਾਂ ਦੀ ਸੁਣ ਲਓ। ਇਹਨਾਂ ਨੇ ਫਿਰ ਔਨਲਾਈਨ ਇੱਕ ਮੀਟਿੰਗ ਕੀਤੀ। ਉਸ ਮੀਟਿੰਗ ਨੂੰ ਸੰਬੋਧਨ ਕੀਤਾ ਬੀਜੇਪੀ ਦੇ ਤੀਜੇ ਜਿਹੜੇ ਪ੍ਰਧਾਨ ਬਣੇ, ਪਹਿਲੇ ਪ੍ਰਧਾਨ ਬਣੇ ਜਦੋਂ ਬੀਜੇਪੀ ਬਣੀ ਹੈ, ਪਹਿਲੇ ਅਟਲ ਬਿਹਾਰੀ ਵਾਜਪਾਈ ਬਣੇ, ਦੂਜੇ ਐਲ ਕੇ ਅਡਵਾਨੀ, ਤੀਜੇ ਮੁਰਲੀ ਮਨੋਹਰ ਜੋਸ਼ੀ ਜੀ ਬਣੇ। ਮੁਰਲੀ ਮਨੋਹਰ ਜੋਸ਼ੀ ਜੀ ਨੇ ਉਹਦੇ 'ਚ ਸੰਬੋਧਨ ਕਰਦਿਆਂ ਹੋਇਆਂ ਕਿਹਾ ਵੀ ਤੁਹਾਡੇ ਜਿਹੜੇ ਵਿਸ਼ਵ ਗੁਰੂ ਬਣਨ ਦੇ ਸੁਪਨੇ ਹੈ ਨਾ, ਉਹ ਚਕਨਾ ਚੂਰ ਹੋ ਜਾਣਗੇ ਜੇ ਅਸੀਂ ਹਿਮਾਲਿਆ ਨੂੰ ਤਬਾਹ ਕਰ ਦਿੱਤਾ। ਉਹਨੇ ਇਹ ਕਿਹਾ। ਉਹ ਕਹਿੰਦਾ ਵੀ ਸੜਕਾਂ ਚੌੜੀਆਂ ਕਰਨਾ ਜਿਹੜਾ ਇਹ ਭਗੀਰਥੀ ਜਿਹੜਾ ਉੱਥੋਂ ਦਾ ਏਰੀਆ ਹੈ, ਭਗੀਰਥੀ ਦੇ ਸੰਵੇਦਨਸ਼ੀਲ ਇਲਾਕੇ 'ਚ ਜਾਰੀ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਇਹ ਤੁਹਾਡਾ ਅਖੌਤੀ ਵਿਕਾਸ ਹੈ, ਇਹਦੇ ਝੰਡੇ ਆਖਰ ਕਿੱਥੇ ਝੁਲਾਓਗੇ ਜੇ ਤੁਹਾਡੇ ਹਿਮਾਲਿਆ ਬਚੇ ਹੀ ਨਾ? ਝੰਡੇ ਕਿੱਥੇ ਝੁਲਾਓਗੇ? ਤੁਸੀਂ ਕਹਿੰਦੇ ਹੋ ਵੀ ਅਸੀਂ ਤਾਂ ਬਹੁਤ ਬੜੇ ਵਿਸ਼ਵ ਗੁਰੂ ਬਣ ਗਏ, ਵਿਕਾਸ ਬੜਾ ਹੋ ਗਿਆ, ਜੇ ਤੁਹਾਡੇ ਇਹ ਪਹਾੜ ਬਚੇ ਹੀ ਨਾ, ਕਿੱਥੇ ਝੰਡੇ ਝੁਲਾਓਗੇ ਇਸ ਵਿਕਾਸ ਦੇ? ਇਹ ਬੜੀਆਂ ਗੰਭੀਰ ਗੱਲਾਂ ਨੇ। ਹਾਲਾਂਕਿ ਮੁਰਲੀ ਮਨੋਹਰ ਜੋਸ਼ੀ ਜੀ ਦੀ ਸਿੱਖਿਆ ਨੀਤੀ ਨਾਲ ਅਸੀਂ ਸਹਿਮਤ ਨਹੀਂ ਸੀਗੇ ਜਦੋਂ ਇਹ ਮੰਤਰੀ ਰਹੇ ਆ ਉੱਥੇ, ਪਰ ਆਹ ਗੱਲਾਂ ਉਹਨਾਂ ਨੇ ਕੰਮ ਦੀਆਂ ਕਹੀਆਂ ਨੇ ਅਤੇ ਇਸ ਸੰਬੋਧਨ 'ਚ ਇਹ ਗੱਲਾਂ ਕਹੀਆਂ ਅਤੇ ਉਹਨਾਂ ਦੇ ਵਿੱਚ ਇਹ ਵੀ ਪਤਾ ਲੱਗਿਆ ਵੀ ਜਿਹੜੀ ਜਿਹੜੀ ਜ਼ਮੀਨ ਆ ਰਹੀ ਹੈ, ਚਾਰ ਧਾਮ ਜਿਹੜਾ ਪ੍ਰੋਜੈਕਟ ਹੈਗਾ ਪ੍ਰਧਾਨ ਮੰਤਰੀ ਮੋਦੀ ਜੀ ਦਾ ਬੜਾ ਫੇਵਰੇਟ ਪ੍ਰੋਜੈਕਟ ਹੈ ਇਹ, ਉਸ ਦੇ ਵਿੱਚ ਜਿਹੜੀ ਜ਼ਮੀਨ ਆ ਰਹੀ ਹੈ ਉਹਦੇ ਚੋਂ ਇਕਤਾਲੀ ਪੁਆਇੰਟ ਨੌ ਦੋ ਹੈਕਟੇਅਰ ਜਾਣੀ ਕਿ ਸੌ ਏਕੜ ਤੋਂ ਵੱਧ ਉਹ ਜ਼ਮੀਨ ਆ ਰਹੀ ਹੈ ਜਿੱਥੇ ਸੰਘਣੇ ਜੰਗਲ ਨੇ। ਨਾ ਸਿਰਫ ਪਹਾੜ ਕਤਲ ਹੋ ਰਹੇ ਹੈ, ਜੰਗਲ ਵੀ ਕਤਲ ਹੋ ਰਹੇ ਹੈ ਇਹਨਾਂ ਪ੍ਰੋਜੈਕਟਾਂ ਦੇ ਵਿੱਚ। ਪਰ ਮੋਦੀ ਜੀ ਤਾਂ ਵਿਸ਼ਵ ਗੁਰੂ ਨੇ, ਉਹਨਾਂ ਨੂੰ ਕੌਣ ਕਹੇ? ਹਾਂ, ਜੋਸ਼ੀ ਜੀ ਨੇ ਕਹਿਤਾ, ਹੁਣ ਸੁਣਨਾ ਜਾਂ ਨਾ ਸੁਣਨਾ, ਅਮਲ ਕਰਨਾ ਜਾਂ ਨਾ ਕਰਨਾ, ਮੋਦੀ ਜੀ ਦੀ ਆਪਣੀ ਸਵੀਟ will ਤੇ ਹੈ। ਉਹ ਕਿਹਦੀ ਸੁਣਦੇ? ਸ਼ਾਇਦ ਸੁਣ ਲੈਣ, ਨਹੀਂ ਸੁਣਦੇ ਤਾਂ ਸਾਨੂੰ ਹਿੰਦੁਸਤਾਨ ਦੇ ਲੋਕਾਂ ਨੂੰ ਸੁਣਾਉਣੀ ਚਾਹੀਦੀ ਹੈ ਗੱਲ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।